ਬਸ ਕਰ ਮੈਂ ਵੀਡੀਓ ਠਾਣੇ ਤੱਕ ਪਹੁੰਚਾ ਦੀ ਤਿੰਨ ਚਾਰ ਮਿੰਟ ਗਾਣਾ ਗਾਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ ਮੇਰੇ ਹੱਥੀਂ ਵੀ ਪਿਆ ਬੇਨਿਸ਼ਾਨ ਨੇ ਗਾਣਾ ਗੱਡਿਆ ਮਾਮਾ ਭੈਣਾ ਦੀ ਉਹ ਵੀ ਗਨ ਦਿਆਂ ਦਿਆਂ ਲੂ ਗੇਂਦਾ ਪਾਲੇ ਇਹ ਸਭ ਮੇਰੇ ਤੇ ਇੱਕ ਹੋਰ ਭੇਜੂ ਕੋਈ ਚੱਕਰ ਨਹੀਂ ਉਹਨੂੰ ਦੱਸ ਦਿਓ ਫਿਰ ਇਹ ਅਭੀ ਕੇ ਫਿਰ ਪੈ ਗਿਆ ਉਹਦੇ ਤੇ ਬਾਕੀ ਆਪਾਂ ਮੈਨੂੰ ਪਾਪੇ ਬਿਨਾ ਮਤਲਬ ਨੂੰ ਹੋ ਨਹੀਂ ਕੇ ਕੋ ਦੇਣਾ ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ ਬਾਬੇ ਦੀ ਬਹੁਤ ਕਿਰਪਾ ਕੰਮ ਬਹੁਤ ਵਧੀਆ ਚੱਲਦਾ ਹੈ ਕੋ ਦੇਣਾ ਵਾ ਲੈਣਾ ਯਸੋ ਕੋ ਜਿੰਨਿਆਂ ਕੋ ਵੀ ਲੈਣਾ ਬਸ ਇੱਕ ਐਸੀ ਵਾਰੇ ਦਾ 5000 ਦੇਣਾ ਵਾ ਮੇਰੇ ਮਾਪੇ ਬਹੁਤ ਧਿਆਨ ਰੱਖਿਓ बाकी हो और नहा के बहुत बढ़िया चल है काम बबे की कृपा है ना कि को देना बस इसी वाले दे जरा पांच देना वही देना वा लव यू भी सारे जाने घटना यह हुई कि दुकान पर कला है तो निशान सिंह ने लागू आके दबका मारिया प्रैशर पाया मुंडा न्याणा है ਗਾਰਾ ਕੱਢੀਆਂ ਗਾਰਾ ਕੱਢੀਆਂ ਮੰੰਦਾ ਚੰਗਾ ਬੇਟਾ ਦਾ ਕੀ ਨਾਂ ਬਾਈ ਨਿਸ਼ਾਨ ਉਹਦਾ ਹਰਦੇਵ ਸਿੰਘ ਕੀ ਕੰਮ ਕਰਦਾ ਸੀ ਹਰਦੇਵ ਹਾ ਡੱਕ ਡੁਕ ਲਾਉਂਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਏ ਤੇ ਕਿਥੇ ਵੀਡੀਓ ਕਿਥੇ ਕਿ ਲੋਕ ਬਣਾਈ ਹੁੰਦੇ ਇਹ ਕਰਨਾ ਵਾਪਰੇ ਸੀ ਕਿ ਕਿੰਨੇ ਕੀ ਕਿਆ ਉਹਨੂੰ ਉਹ ਲਾਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਜੀ ਬਾਕੀ ਸਾਰੇ ਬੰਦੇ ਆ ਬੰਦ ਬੰਦ ਕਰ ਚਾਗੇ ਤੇ ਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਆਂ ਗੋਆਂ ਗੱਡੀਆਂ ਮੰਦੀ ਸਿੰਘ ਬੋਲਿਆ ਉਹਨੂੰ ਮੰੰਦਾ ਚੰਗਾ ਉਹ ਮਨੇ ਆਨੂ ਦੱਸਿਆ ਨਹੀਂ ਉਹ ਨਹਰੇ ਪਾਇਆ ਗਾ ਰਾਤ ਇਹ ਮੇਰਾ ਕਿਨੇ ਵਜੇ ਘੰਣਾ ਹੈ ਰਾਤ ਨਹਰੇ ਪੈਣ ਸਾਢੇ 9 10 ਵਜੇ 10 ਕੋਈ ਨਹੀਂ ਸਬਤ 10 ਸਵਾ ਕਹਿੰ ਮਾਗੋ ਇਹਨਾਂ ਚੰਗ ਕੰਮ ਨਹੀਂ ਨਸ਼ਾ ਫੰਦ ਮਰਨਾ ਚਾਹੀਦਾ 10 ਨਾ ਆਪੀ ਅਰੇ ਅੰਦੀਪ ਸਿੰਘ ਸਪੀਕਰ ਢੀ ਜੇ ਲੋਂਦਾ ਇਹ ਗੱਡੀਆਂ ਦੇ ਵਿੱਚ ਇਹ ਕੀ ਕੁਝ ਘਟਨਾ ਵਾਪਰੀ ਹੈ ਇਹ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾਲ ਉੱਥੇ ਰਹਿੰਦੇ ਨੇ ਆਂਦੇ ਅੱਡੇ ਤੇ ਇਹ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਆ ਦੇ ਘਰ ਪਤਾ ਹੀ ਨਹੀਂ ਸਾਨੂੰ ਜੇ ਗੱਲ ਦਾ ਪਤਾ ਹੁੰਦਾ ਸੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਧੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਨੂੰ ਸਾਰੇ ਦੌੜੇ ਇਹ ਸਾਡੇ ਤੋਂ 10 ਪਾਣੀ ਜਾ ਲਿਖਿਆ ਹੈ ਇੰਨਾ ਚੰਗਾ ਹੈ ਕਿ ਇਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਹੈ ਉਹ ਸਿਆਣੇ ਬਣਨ ਮੋਸ਼ੀ ਖਾਦੀ ਆ ਉਹਦੀ ਜੀ ਇਹਨੇ ਮੈਨੂੰ ਗਾਣਾ ਕੱਢਿਆ ਚੁੱਪ ਕਰਕੇ ਖੜਾ ਰਿਹਾ ਉਹਦੀਆਂ ਗਾਲਾਂ ਆ ਮੁੰਡੇ ਲੱਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲੱਗੇ ਉਹ ਗਾਣਾ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ ਢੇਡੀ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਮਾਗਿਆ ਹਨ ਉਹਨਾਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਾਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ